ਹੋ ਗਿਆ ਸਟਾਰਟ ਵੀ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ। ਹੋਣ ਲੱਗਿਆ ਪਟੀ ਤੇ ਕਹਿੰਦੇ ਪਾਣੀ ਵਿੱਚ ਕਾ ਹੀ ਦੇਣਾ ਮੁੰਡੇ ਨੇ। ਹੋਰ ਵੀ ਕਾਲੇ ਵੀਰ ਯਾਰੇ ਓਕੇ ਰਿਪੋਰਟ ਆ ਰਹੀ ਆ। ਲਓ ਵੀ ਮਿੱਤਰੋ, ਕਰੋ ਚੈੱਕ ਕਰਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਕਰਨ ਲੱਗੇ ਆਂ ਪੁਰਾਣਾ ਇੰਜਨ ਸਟਾਰਟ। ਵਾਹਵਾ ਟਾਈਮ ਹੋ ਗਿਆ ਇਹਨੂੰ ਬੰਦ ਪਏ ਨੂੰ। ਕਾਲੀ ਜੀ ਆਏ ਨੇ ਸਾਡੇ ਨਾਲ, ਉਧਰੋਂ ਨੋਟੀ ਜੀ, ਜਸ਼ਨ ਲਾਏ ਤੂੰ ਚਾਦਰ ਪੱਲਾ।
ਲਿਆ
ਹੂੰ ਚਲੋ ਜੀ,
ਲਿਆਓ ਤੇਲ ਓਏ, ਤੇਲ ਤਾਂ ਚੜਾਓ।
ਤੇਲ ਵੀ ਚੜਾਉਣੇ ਆ। ਕਰ ਇਹਨੂੰ ਸਾਫ ਸੁਫ ਕਰੋ ਇਹਨੂੰ।
ਕੱਪੜੇ ਦੀ ਚਾਦਰ ਜੀ ਕੋਣ ਲੈਂਦੀ?
ਉਹ ਇਹਦੇ ਆ ਖੋਲੀ ਉਤਲਾ ਨਟ ਜਾ, ਇਹਦੇ 'ਚ ਤੇਲ ਪਾਓ ਪਹਿਲਾਂ।
ਕਿਹੜਾ? ਚਲੋ ਬੰਦ ਹੋਇਆ ਪਿਆ, ਚਾਬੀ ਨਾ ਖੁੱਲੇ।
ਚਾਬੀ ਨਾ
ਸ਼ਾਰਟ।
ਚਾਬੀ
ਚਾਬੀ ਨਾ ਖੁੱਲੂਗਾ ਯਾਰ ਇਹ।
ਤੇਲ ਪਾ ਕੇ ਖੋਲਾਂ।
ਖੜ ਜਾਈਏ, ਉਹ ਹੱਥਾਂ ਨਾਲ ਹੀ ਖੋਲ ਦੂ ਕਾਲਾ।
ਓਏ ਆ ਫੜ ਯਾਰ।
ਕਾਲੇ ਖੋਲ ਹੀ ਯਾਰ, ਇਹਦੇ ਰਿੰਗਾਂ 'ਚ ਤੇਲ ਪਾਉਣਾ ਪੈਣਾ, ਨਹੀਂ ਤਾਂ ਕੰਮ ਔਖਾ।
ਕਾਲੇ ਬੜਾ ਵੱਲ ਯਾਰ।
ਹੂੰ
ਇਹ ਬੱਲੇ ਇੱਧਰ ਰਹਿ।
ਪਿਛਲੀ ਵਾਰੀ ਅਸੀਂ ਤੋੜ ਬੈਠੇ ਸੀ ਇਹੀ ਜੁਗਾੜ ਜਾ ਆ ਸਾਰਾ ਹੀ।
ਹਾਂ,
ਵਾਹਵਾ ਟਾਈਮ ਦਾ ਖੜਾ ਸੀ ਤੇ ਜਦੋਂ ਗੇੜਾ ਜਿਹਾ ਲਾਇਆ, ਮੱਖੀਆਂ ਮੁੱਖੀਆਂ ਸਾਰੀਆਂ ਟੁੱਟ ਗਈਆਂ।
ਟਾਈਮ ਬੜਾ ਹੋ ਗਿਆ ਖੜੇ ਨੂੰ।
ਹੂੰ ਥੱਲੇ ਵੇਖ ਕੇ ਧਿਆਨ ਨਾਲ, ਖੁੱਡਾਂ ਬੜੀਆਂ ਜਸ਼ਨੇ, ਇਹਨਾਂ ਤੇ ਕੰਮ ਨਿਕਲ ਪਈ ਸ਼ੇਸ਼ ਨਾਗ
ਕਾਲਿਆ ਮੇਰੇ ਹੀ ਕਰ ਨਹੀਂ ਕਰ ਖਾਏ।
ਫੇਰ ਇਹ ਉਹ ਨਹੀਂ ਲਿਆ ਯਾਰ।
ਨਿਕਲ ਪੈਂਦਾ ਯਾਰ। ਇਹ ਖੋਲੋ ਇਹਨੂੰ,
ਫੜ ਜਾ ਪੂਰੇ ਫੜਾ।
ਇਹ ਉੱਤੋਂ ਹੀ ਖੁੱਲ ਜਾਂਦਾ ਹੁੰਦਾ ਨਟ ਜੇ।
ਨਾ ਨਹੀਂ ਖੋਲਣਾ।
ਨੋਟ ਖੁੱਲਦਾ ਨਹੀਂ ਪਿਆ ਯਾਰ। ਉਹ ਚੱਕੀ ਚ ਕਪੜਾ ਜਿਹਾ
ਚੱਕ ਲੈ, ਚੱਕ ਲੈ, ਚੱਕ ਕੇ ਇੱਥੋਂ
ਸੱਪ ਸੁੱਪ ਤਾਂ ਨਾ ਬੜਾ ਪਿਆ। ਓ ਸ਼ੇਸ਼ਨਾਗ,
ਧਿਆਨ ਨਾਲ। ਪੇਚਕਸ ਨੋਟੀ ਲੈਂਦਾ ਸੀ, ਕਿੱਥੇ ਖੁੱਲ ਗਿਆ ਏ?
ਉਹ ਟੰਗਾ ਪਿਆ।
ਨਹੀਂ ਖੋਲ੍ਹਣਾ।
ਚਾਬੀ ਨਾ ਖੁੱਲੂਗਾ ਬਈ।
ਕੱਚਾ ਹੀ ਬੜਾ ਪਿਆ ਯਾਰ।
ਮੈਂ ਇਹਨੂੰ ਖੁੱਲ੍ਹਾ
ਉਹ ਯਾਰ ਮਿੱਟੀ ਤੋਂ ਕੱਸਿਆ ਸੀ ਇਹ।
ਉਹ ਹੈ ਨਹੀਂ ਹੁੰਦੇ ਜੇ ਸਿਟੀ ਚ।
ਐ ਖੋਲਣਾ।
ਹੂੰ, ਉਹਦੇ ਚ ਕਿੱਧਰੋਂ ਆਇਆ?
ਮੈਂ ਕੋ ਹੁਣ ਫਿਰ
ਫੜ ਕੇ ਲਿਆ ਯਾਰ, ਮੈਂ ਮਾਰ ਮੈਂ ਮਾਰ ਕੇ ਦੇਣਾ ਨਾਲ।
ਉਹ ਤਾਂ ਘੁੰਮ ਗਿਆ ਨਾ ਤਾਂ।
ਘੁੰਮ ਗਿਆ, ਹੱਥ ਨਾਲ ਖੋਲ। ਤੇਰੀ ਟਾਕਾ ਕਿੱਡਾ ਪਿਆ ਯਾਰ।
ਗੈਸ ਬਣੀ ਪਈ ਲੱਗਦੀ।
ਇੱਥੇ ਡੀਜ਼ਲ ਨਹੀਂ ਪਾਉਂਦਾ, ਇੱਥੇ ਮੈਂ
ਨਹੀਂ ਵੈਸੇ ਦੂਜਾ ਹੀ ਹੈ, ਲੂਜ ਹੀ ਕੰਮ।
ਹੂੰ, ਸਹੀ ਆ ਵਾਲ।
ਓ ਓ
ਤੇ ਜਦੋਂ ਸਟਾਰਟ ਕੀਤਾ ਟੁੱਟ ਗਿਆ ਸਾਰਾ ਕੁਝ, ਨਵਾਂ ਪਾਇਆ ਫਿਰ ਲਿਆ ਕੇ। ਜਸ਼ਨ
ਲਾ ਦੇ ਖਾਈ ਪੈ ਵੀ ਯਾਰ।
ਹੈਂ
ਡੱਕਾ ਜਿਹਾ ਲਾ ਦੇ ਵਿੱਚ ਪਰਾਂ।
ਯਾਰ ਡੱਕੇ
ਤੇਲ ਚਕਾਉਣਾ।
ਇੱਥੇ ਟੰਗ ਨੋਟੀ ਆ ਵੇ ਆ ਪੈ ਕੀ ਆ ਵੇਖ, ਇਹਨੂੰ ਫੜ ਖਾਂ ਯਾਰ।
ਮੈਂ ਕਿੰਨੇ ਟਾਈਮ ਰਸ ਰੁਸ ਲੱਭ ਖਾ ਯਾਰ। ਆ ਰੱਸੀ ਪਈ ਯਾਰ, ਇਹਨੂੰ ਫੜ ਖਾ ਯਾਰ, ਐ ਬਣ ਦੇ ਗੁਰੂਆ।
ਲਿਓ ਵੀ ਮੁੰਡਿਓ, ਕਰੀਏ ਸਟਾਰਟ।
ਹੂੰ
ਤਿੰਨ ਹਜ਼ਾਰ ਕਿੱਲਾ ਵੱਢਣ।
ਹੂੰ ਮੱਥਾ ਟੇਕ ਲੈਣ ਦੇ।
ਮੱਥਾ ਟੇਕ ਚਾਚਾ।
ਉਹ ਤੇਲ ਹੀ ਕੋਈ ਨਹੀਂ ਆਂਦਾ ਪਿਆ।
ਆ ਲੈ ਲੈ ਕੰਮ ਆ ਬਾਈ, ਸੂਟੇ ਬੜੇ ਵਧੀਆ ਮਾਰਦਾ ਯਾਰ। ਆ ਕਿ ਨਹੀਂ ਯਾਰ?
ਆ ਜਾ,
ਆ ਜਾ ਹੁਣ।
ਆ ਗਿਆ, ਆ ਗਿਆ, ਆ ਗਿਆ, ਉਹ ਆ ਗਿਆ, ਆ ਗਿਆ ਤੇਰਾ
ਆ ਗਿਆ, ਆ ਗਿਆ, ਹਿੱਲਿਆ ਹਿੱਲਿਆ ਹਿੱਲਿਆ। ਬਸ ਬਸ, ਬੜਾ ਯਾਰ, ਖਤਮ ਹੋ ਜਾਣਾ।
ਲਾ ਦੇ, ਲਾ ਦੇ, ਲਾ ਦੇ, ਲਾ ਦੇ।
ਲਓ ਵੀ ਮਿੱਤਰੋ, ਚੱਕ ਲਿਆ ਵਾ ਤੇਲ ਤੇ ਹੁਣ ਦਿਖਾਉਣੇ ਅੱਗੇ ਵੀ ਸਟਾਰਟ ਹੁੰਦਾ ਕਿ ਨਹੀਂ ਹੁੰਦਾ।
ਉਹ ਵੀ ਕਾਲੇ ਯਾਰ, ਲਾ ਤੂੰ ਹੋ ਜੂ, ਹੋ ਜੂ, ਹੋ ਜੂ।
ਕੀ ਗੱਲ, ਸਟਾਰਟ ਹੋ ਜੂ?
ਹੋਣਾ ਹੈ ਯਾਰ, ਲੈ ਆਸ
ਲਓ
ਪਹਿਲੇ ਕਿਹੜੇ ਸਟਾਰਟ ਆ।
ਫੁੱਲ ਹੈ ਆਪਣੀ।
ਲੋ ਵੀ ਪਾਉਣ ਲੱਗਿਆ ਗੇੜਾ, ਕਾਲਾ ਵੀਰ ਪਾਉਣ ਲੱਗਿਆ ਗੇੜਾ।
ਮੈਂ ਕਿਹਾ ਯਾਰ ਪੁਰਾਣਾ ਨਾ ਲਾ ਲਈਏ,
ਕਹਿੰਦੇ ਸਾਫਾ ਸੁਫਾ ਲਾ ਦਾ ਮੁੰਡੇ ਨੇ, ਗਰਮੀ ਆ ਗਈ ਮੁੰਡੇ 'ਚ।
ਆ ਦੂਜਾ ਪੇਚਕਸ ਪੁਰਾਣਾ ਨਾ ਲਾ ਲਈਏ ਯਾਰ,
ਜਾ ਨਾ ਨਾ।
ਲਓ ਵੀ ਮਿੱਤਰੋ,
ਨਵਾਂ ਤੋੜਨਾ ਹੈ।
ਜਿਹੜਾ ਮਰਜ਼ੀ ਲਾ ਲਾ ਯਾਰ, ਕੁਛ ਨਹੀਂ ਹੁੰਦਾ। ਕਰੋ
ਕਰਦੇ ਆ ਸਟਾਰਟ।
ਵਾਹਿਗੁਰੂ।
ਇਹ ਪੁਰਾਣਾ ਯਾਰ ਚੰਗਾ।
ਤੇ
ਵਾਹਿਗੁਰੂ ਸੱਚੇ ਪਾਤਸ਼ਾਹ, ਪਹਿਲੇ ਕਿਹੜੇ ਸਟਾਰਟ ਹੋ ਜੀ।
ਚੱਲ ਚੱਲ ਚੱਲ, ਉਹ ਸਾਰ ਔੜੀ
ਛੱਡ ਲੈ ਜਾ।
ਪਹਿਲੀ ਪਹਿਲੀ ਵਾਰੀ ਚ ਕਰਾਤਾ ਇਹਨਾਂ ਨੇ ਕੰਮ
ਪਰ।
ਜਾ ਯਾਰ, ਸਾਰਾ ਕੰਮ ਲੋ ਕਰ
ਬਈ, ਕਰਾਤਾ
ਚੱਲ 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 ਚੱਲ,
ਚੱਲ ਯਾਰ, ਦੁਬਾਰਾ ਕਰੋ ਯਾਰ
ਕੰਮ ਇਹਨਾਂ ਨੇ।
ਕਸੀ ਪਈ ਸੀ ਯਾਰ ਬਾਲੀ।
ਸਟਾਰਟ। ਜਾ ਯਾਰ ਗਗਨ, ਕਾਲੇ ਜ਼ੋਰ ਐਵੇਂ ਲਵਾਤਾ ਤੂੰ।
ਐਵੇਂ ਨਹੀਂ ਫੁੱਲ ਆਈ। ਚੱਲ ਗੇੜਾ, ਪ੍ਰੈਸ਼ਰ ਵੀ ਬਣਾ ਇਹਦੇ ਚ।
ਦੂਜਾ ਗੇੜਾ ਪਾਉਣ ਲੱਗੇ ਆ ਮੁੰਡੇ। ਪਹਿਲੇ ਗੇੜੀ ਵਾਲੀ ਤਾਂ ਕਹਿੰਦੇ ਬਸ
ਚੱਲ
ਚੱਲ,
ਟਰਾਇਲ ਹੀ ਸੀਗਾ,
ਚੱਲ ਚੱਲ,
ਚੱਲ ਚੱਲ,
ਨਿਕਲ ਗਿਆ, ਪੇਚ ਕਰ ਹੀ ਹੈ।
ਹੁਣ ਦੇਖੋ।
ਨਾਟ ਲਾ ਖਾ ਯਾਰ ਇੱਥੇ।
ਗੱਡੀ ਠੰਡੀ ਹੋਈ ਪਈ।
ਲਓ ਵੀ ਮੁੰਡਿਓ, ਆ ਵੀ ਗੇੜਾ ਨਹੀਂ ਸੁਤਾ।
ਬਾਬਾ ਜੀ ਹੋ ਗਿਆ, ਸਟਾਰਟ ਨਹੀਂ ਕੀਤਾ ਨਾ।
ਨਾ
ਇਧਰ ਘਾਹ ਵਿਖਾਓ ਜਰਾ ਆਡੀਅੰਸ ਨੂੰ।
ਆਉਰਾ ਕੇ
ਇੱਧਰ ਸਾਡੇ ਇੰਜਨਾਂ 'ਚ ਹੀ ਘਾਹ ਵੜਿਆ ਪਿਆ, ਸਟਾਰਟ ਕੀ ਹੋਣਾ?
ਵੇਖਾ ਯਾਰ ਇੱਥੇ ਨਾਟ
ਘਾਹ ਘੂ ਪੱਟੋ ਯਾਰ, ਐ ਨਾ ਕਰੋ।
ਨਾ ਨੜ
ਨਾਟ ਵੇਖ ਗਗਨ ਯਾਰ, ਇੱਥੇ ਕਿਆ ਹੋਊਗਾ।
ਪੇਚ ਕਾ ਨਿਕਲ ਜਾਂਦਾ।
ਆ ਲੈ ਯਾਰ, ਨਾ ਲੈ ਇਹ ਜੀ ਜੁਗਾੜ ਕਰੀ ਚਾਹੀਦੀ। ਚੱਕ, ਖੜ ਜਾ, ਖੜ ਜਾ, ਚੱਲ
ਉਹ ਗੱਲ ਯਾਰ ਨੋਈ ਨਾ ਸੱਟ ਆਪਣੇ ਇੱਧਰ ਪੇਚਕਸ। ਚੱਲ ਭਾਈ ਹੁਣ
ਲਓ
ਚੱਲ ਚੱਲ ਚੱਲ।
ਲਾ ਵਾਹਿਗੁਰੂ ਦਾ ਨਾਂ ਸੱਚੇ ਪਾ-
ਮਿੱਤਰੋ, ਤੀਜਾ ਗੇੜਾ।
ਇੱਧਰ ਨਿਕਲ ਜਾਂਦਾ ਹੈ।
ਯਾਰ ਮੈਨੂੰ ਆਉਣਾ ਹੀ ਪੈਣਾ।
ਤੇਰੇ ਬਗੈਰ ਨਹੀਂ ਸਟਾਰਟ ਹੋਣਾ ਗਗਨ ਯਾਰ।
ਖੜ ਜਾ, ਬਾਬੇ ਦਾ ਨਾਂ ਲੈ ਲਓ।
ਹੁਣ ਹੁਣ ਕਹਿੰਦੇ ਗਗਨਵੀਰ ਹੁਣ ਹੁਣ ਕੋਚ ਸਾਹਿਬ ਆਪ ਆ ਚੁੱਕਿਆ।
ਹਨਾ ਗੱਲ ਇੱਥੇ ਨਾਲ ਧੋਣਾ ਇਹਨੂੰ।
ਹਾਂ ਹਾਂ
ਗਗਨੇ, ਕੀ ਗੱਲ ਕਰ ਦੇਗਾ ਪਹਿਲੀ ਵਾਰ ਚ ਸਟਾਰਟ?
ਯਾਰ, ਕਰ ਦਿਆਂਗੇ ਯਾਰ।
ਜ਼ੋਰ ਹੋਊ ਤੇ ਗਗਨ।
ਲਓ ਵੀ ਹੁਣ ਆਪ ਆ ਗਿਆ ਮੁੰਡਾ, ਕਹਿੰਦੇ ਬੱਤੀ ਬੁੱਤੀ ਲਾ ਕੇ ਤਿਆਰ ਕਰ ਲਿਆ ਵਾ ਵੀ
ਹਟ ਜਾ ਯਾਰ,
ਮੈਂ ਇਹ ਨਹੀਂ ਗੱਲ ਕਰਨੀ।
ਕਰਦੇ ਆ ਸਟਾਰਟ। ਲਓ ਵੀ
ਚੱਲ ਵੀ, ਚੱਲ ਚੱਲ,
ਚੱਲ ਵੀ
ਵੱਜ ਗਈ ਯਾਰ।
ਹੋ ਗਿਆ ਸਟਾਰਟ ਵੀ, ਹੋ ਗਿਆ, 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 ਹੋ ਗਿਆ ਮਿੱਤਰੋ। ਲਓ ਵੀ ਕੋਚ ਸਾਹਿਬ ਨੇ ਸਟਾਰਟ ਕਰਤਾ ਹੈ।
ਜ਼ੋਰ ਨਹੀਂ ਪਾਇਆ, ਚੱਲ ਗਿਆ।
ਕੋਚ ਸਾਹਿਬ ਆਪਦੀ ਗੱਲ ਤੇ ਪੱਕੇ ਰਹੇ।
ਖੜ ਜਾ, ਖੜ ਜਾ, ਪਾਣੀ ਚਲਾਈਏ, ਪਾਣੀ
ਪਾਣੀ ਪਾਣੀ ਦੀ ਗੱਲ, ਪਾਣੀ ਨਾ ਲਾ ਕੇ ਆਉਣਾ ਯਾਰ।
ਲਓ ਵੀ ਮਿੱਤਰੋ,
ਮਾੜਾ ਮੱਠਾ ਕਰ,
ਪਾਣੀ ਵਿੱਚ ਕੌਣ ਲੱਗਿਆ ਕੋਚ ਸਾਹਿਬ ਹੁਣ।
ਮੱਠਾ ਕਰ ਮਾੜਾ।
ਹੁਣ ਕੋਚ ਸਾਹਿਬ ਚੜਾਉਣ ਲੱਗਿਆ ਪਟੀ ਤੇ ਕਹਿੰਦੇ ਪਾਣੀ ਵਿੱਚ ਕਾ ਹੀ ਦੇਣਾ ਮੁੰਡੇ ਨੇ।
ਵੱਡਾ ਕਰ ਥੋੜਾ ਫਿਰ
ਲਓ ਵੀ ਕੋਚ ਸਾਹਿਬ, ਐਡੇ ਤਕੜੇ ਕੋਚ ਸਾਹਿਬ ਹੈਗੇ ਆ, ਪਾਣੀ ਪੂਣੀ ਵੀ ਚਕਾ ਦਾ ਚਕਾ ਦਾ ਬਈ ਪਾਣੀ ਪੂਣੀ ਮੁੰਡਿਆਂ ਨੇ, ਐ ਇੰਜਣ ਇੱਕਦਮ ਰੈਲਾ ਕਰਤਾ। ਕੋਚ ਸਾਹਿਬ, ਕਿੱਦਾਂ ਲੱਗ ਰਿਹਾ?
ਬੜਾ ਨਜ਼ਾਰਾ ਆ ਰਿਹਾ ਜੀ।
ਆ ਬੱਚਾ ਵੀ ਆਪਣੀ
ਲੈ ਵੀ ਹੋਰ ਵੀ ਕਾਲੇ ਵੀਰ ਯਾਰੇ, ਓਕੇ ਰਿਪੋਰਟ ਆ ਰਹੀ ਆ।
ਓਕੇ। ਕਾਲਾ ਥੋੜਾ ਜਿਹਾ ਠੰਡਾ ਚੱਲਦਾ।
ਲਓ ਵੀ ਮਿੱਤਰੋ, ਕਰੋ ਚੈੱਕ ਕਰਾਂ।
ਅਰੇ ਖੁਸ਼ੀ ਹੋਇਆ ਕਿੰਨਾ ਨਹੀਂ ਹੋਇਆ, ਚੈੱਕ ਕਰਨੀ ਪੈਂਦੀ ਹੈ।
ਹਾਂ,
ਤੂੰ ਮੈਂ ਚੈੱਕ ਨਹੀਂ ਕੀਤੀ। ਆ ਆਵੇ ਯਾਰ, ਓਕੇ ਓਕੇ, ਕੰਮ ਓਕੇ ਓਕੇ।
ਲੈ ਓਕੇ ਓਕੇ ਓਕੇ।
ਪਾਣੀ ਠੰਡਾ ਕਿ ਗਰਮ ਹੈ?
ਪਾਣੀ ਚੈੱਕ ਕਰ ਲਓ।
ਪਾਣੀ ਠੰਡਾ ਕਿ ਗਰਮ ਯਾਰ?
ਪਾਣੀ ਤਾਂ ਠੰਡਾ ਹੀ ਠੰਡਾ ਮਾਰਨਾ ਪਾਣੀ
ਠੰਡਾ ਕਰ ਰੱਖ ਨਾ, ਫਿਰ ਗਰਮ ਨਾ ਕਰ। ਕਾਲੇ ਯਾਰ, ਹੱਥ ਵਾਲਾ ਤੇਰੇ ਹੱਥ ਨਾਲ ਲੱਗਿਆ।
ਕੀ ਕਰੀ ਜਾਂਦਾ? ਸਹੀ ਆ।
ਪਾਣੀ ਥੋੜੀ ਜਿਹੀ ਸਟਾਰਟ ਨਹੀਂ ਹੋਣਾ ਯਾਰ, ਪਹਿਲਾਂ ਕਰੂੰਗਾ।
ਹੈਨਾ? ਹਾਂ,
ਲੈ ਲੈ, ਖੁਸ਼ੀ ਵੇਖੋ ਚਿਹਰੇ ਤੇ ਕਿੰਨੀ ਆ ਇੰਜਣ ਸਟਾਰਟ ਕਰਕੇ।
ਉਹ ਤੇਰੇ
ਖੁਸ਼ੀ ਚੈੱਕ ਕਰੋ ਮੁੰਡੇ ਦੇ ਚਿਹਰੇ ਤੇ।
ਇਹ ਆ ਤੇ ਮੇਰੇ ਕੋਲ ਕਿਤੇ ਸਟਾਰਟ ਨਹੀਂ ਹੋਣਾ।
ਉਹ ਤੇਰੇ ਬੇਲੀ ਆਉਂਦੇ ਦੂਜੇ, ਉਹਨਾਂ ਨੂੰ ਨਹੀਂ ਆਪਣਾ।
ਲੈ ਵੀ ਮਿੱਤਰੋ, ਕਰਤਾ ਇੰਜਣ ਸਟਾਰਟ ਤੇ ਪਾਣੀ ਪੂਣੀ ਚਕਾ ਲਿਆ ਮੁੰਡਿਆਂ ਨੇ ਤੇ ਇੱਕਦਮ ਓਕੇ
ਪਾਣੀ ਪੂਣੀ ਖਾ ਜਾਂਦਾ ਨੂੰ।
ਆ ਯਾਰ, ਬਾਹਰ ਚੱਕ ਲਈਏ ਯਾਰ, ਜਿਹੜਾ ਕੰਮ ਦਾ
ਰਿਪੋਰਟ ਕਰਾਤੀ। ਲਓ ਪਾਣੀ ਚੈੱਕ ਕਰੋ ਇੱਧਰ। ਚੱਕ ਲਿਆ ਪਾਣੀ ਤੇ ਹੁਣ ਲਾਉਣੇ ਆ ਪਾਣੀ ਤੇ ਪਾਣੀ ਲਾ ਕੇ ਚੱਲਦੇ ਆ ਘਰ ਨੂੰ। ਘਰੇ ਜਾਂਦੇ ਆ, ਫਿਰ ਨਜ਼ਾਰੇ ਲੈਨੇ ਆ।
ਇਹ ਚ ਪਾਣਾ ਪਾਪਾ ਇਹ ਹੁਣ ਉੱਤੇ ਰੱਖ ਲਈਏ। ਆ ਯਾਰ, ਨਾਟ ਤੋਂ ਲਾ ਲਾ।
ਲਓ ਜੀ, ਕਰੋ ਚੈੱਕ।
ਤੇ ਮਾੜਾ ਨਾਲ ਲਾ ਦੇ। ਬਾਲਾ ਟਾਇਟ ਨਾ ਕਰੀ, ਉਹ ਵੀ ਨਹੀਂ ਜਾਣਾ।
ਕੜਾ ਉਸ ਲਾ ਲਾ।
ਆਹ
ਕਾਲੇ ਨੂੰ ਪਤਾ ਵਾ।
ਉਹ ਤੇਰਾ ਭਲਾ ਤੇ ਰਿਆੜੇ ਕੱਢਣ ਲੱਗ ਗਿਆ ਨਾ।
ਕੀ ਕਰਦਾ?
ਰਿਆੜੇ।
ਕੋਈ ਨਹੀਂ ਕੱਢਣ। ਆ ਯਾਰ, ਇੱਥੇ ਰੱਖ ਲਈਏ, ਉਹ ਤਾਂ ਕੰਮ ਆਊਗਾ। ਆ ਪਾਣੀ ਦਾ ਪੱਖ ਨਾ ਰੱਖ ਲਈਏ ਯਾਰ।
ਭਰਦੇ ਭਰਦੇ।
ਨਹੀਂ ਲੋੜ ਪੈ ਜਾਂਦੀ ਯਾਰ ਆਪਾਂ ਨੂੰ ਯਾਰ। ਖਰਾ ਹੋਗਾ ਯਾਰ।
ਚਲੋ ਜੀ, ਇੱਥੇ ਸਮਾਪਤੀ ਕਰਦੀ ਹੈ। ਮਿਲਦੇ ਆਂ ਕਿਸੇ ਅਗਲੀ ਵੀਡੀਓ 'ਚ।